ਚਲੋ ਆਪਾਂ ਗੱਲ ਨੂੰ ਅੱਗੇ ਵੱਲ ਨੂੰ ਤੋਰੀਏ ਜੀ। ਇਹਦੇ ਨਾਲ ਮੈਂ ਇੱਕ ਕਮੈਂਟ ਲੈ ਲੈਣਾ। ਸੰਜੀਵ ਗਰਗ ਜੀ ਹੈ, ਕਹਿੰਦੇ ਜੀ ਮੈਂ ਭੁੱਚੋ ਤੋਂ ਹੀ ਹਾਂ ਮਿੰਟੂ ਜੀ, ਇੱਥੇ ਪੁਲਿਸ ਚੌਂਕੀ ਦੇ ਬਾਹਰ ਫਾਇਰਿੰਗ ਹੋਈ ਹੈ ਜੀ, ਕਹਿੰਦੇ ਕਿ ਬਾਈ ਚੌਂਕੀ ਦੇ ਬਾਹਰ ਹੀ ਹੋਈ ਹੈ ਜਿਹੜੀ ਫਾਇਰਿੰਗ ਹੋਈ ਆ। ਤੇ ਉਹਦੇ ਵਿੱਚ ਮਿੰਟੂ ਜੀ ਰੌਲਾ ਰੱਪਾ ਤਾਂ ਬਹੁਤ ਪਿਆ ਹੋਇਆ। ਅਜੀਤ ਵਾਲਿਆਂ ਨੇ ਤਾਂ ਪਹਿਲਾਂ ਖਬਰ ਚਲਾ ਦਿੱਤੀ, ਕਹਿੰਦੇ ਕਿ ਬਾਈ ਕਾਤਲਾਨਾ ਹਮਲਾ ਹੋ ਗਿਆ, MLA ਸਾਹਿਬ ਤੇ ਗੋਲੀ ਚੱਲੀ ਹੈਗੀ, ਕਹਿੰਦੇ ਕਿ ਬਾਈ। ਉਹ ਤੋਂ ਬਾਅਦ ਪੁਲਿਸ ਨੇ ਨਾਲ ਦੀ ਨਾਲ ਆ ਗਿਆ। ਪੁਲਿਸ ਕਹਿੰਦੇ ਕਿ ਬਾਈ ਨਹੀਂ, ਕਹਿੰਦੇ ਕਿ MLA ਸਾਹਿਬ ਦੇ ਉੱਤੇ ਨਹੀਂ ਗੋਲੀ ਚੱਲੀ, ਕਹਿੰਦੇ ਕਿ ਬਾਈ ਦੋ ਧਿਰਾਂ ਸੀਗੀਆਂ, ਉਹ ਲੜ ਪਈਆਂ, ਗੋਲੀ ਗੋਲੀ ਚੱਲੀ ਹੈ। ਵੈਸੇ
ਦੋਵੇਂ ਧਿਰਾਂ ਇੱਕੋ ਜਿਹੀਆਂ ਹੋ ਜਾਊ ਹੁਣੇ ਨਬੇੜਾ।
ਤਾਂ ਇਹ ਗੱਲ ਆ, ਹੁਣ ਇੱਥੇ ਆ ਕੇ ਕਹਾਣੀ ਨਿਬੜ ਗਈ। ਹੁਣ ਅਸਲ ਦੇ ਵਿੱਚ ਮਾਜਰਾ ਕੀ ਹੈ ਮਿੰਟੂ ਜੀ, ਜਰਾ ਥੋੜਾ ਮੈਂ ਚਾਹੂੰਗਾ ਕਿ ਇਸ ਮਸਲੇ ਤੇ ਪਾਈਏ ਥੋੜਾ ਜਿਹਾ ਬੈਕ ਤੋਂ ਆਪਾਂ ਆ ਕੇ ਅੱਜ ਦੇ ਤੱਕ ਪਹੁੰਚੀਏ ਕਿ ਇਹ ਗੱਲ ਕਿਵੇਂ ਬਣੀ ਹੈ।
ਦੇਖੋ, ਸਭ ਤੋਂ ਜ਼ਿਆਦਾ ਜੇ ਕਿਸੇ ਟਰੱਕ ਯੂਨੀਅਨ 'ਚ ਰਫੜ ਪਿਆ ਸੀ ਤੇ ਉਹ ਭੁੱਚੋ ਆ।
ਹਾਂਜੀ।
ਭੁੱਚੋ 'ਚ ਕੀ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਬੀਜੇ ਕੰਡੇ ਆ। ਟਰੱਕ ਯੂਨੀਅਨਾਂ ਵਧੀਆ ਚੱਲਦੀਆਂ ਸੀ, ਟਰੱਕ ਯੂਨੀਅਨਾਂ ਬੜਾ ਸ਼ਾਨਦਾਰ ਕੰਮ ਕਰਦੀਆਂ ਸੀ ਕਿਸੇ ਟਾਈਮ। ਚਲੋ ਖਾਣ ਪੀਣ ਵੀ ਚੱਲਦਾ ਸੀ, ਸਿੱਧੀ ਗੱਲ ਹੈ, ਦਾਖੋਰੀ ਕਰਦੇ ਸਨ ਲੋਕ, ਮਾਹੌਲ ਉਹਨਾਂ ਦਾ ਸੀ ਕਿ ਉਹ ਆਪਦਾ ਕੰਮ ਕਾਰ ਕਰਦੇ ਸੀ। ਆ ਪਿਛਲੇ ਕੁਝ ਸਾਲਾਂ ਤੋਂ ਨਾ, ਜਦੋਂ ਤੋਂ ਇਹ ਜਿਹੜਾ ਸਿਆਸੀ ਮਾਫੀਆ, ਇਹਨਾਂ ਨੇ ਵੇਖਿਆ ਕਿ ਇੱਧਰ ਵੀ ਫਾਇਦਾ ਹੈ, ਉੱਧਰ ਵੀ ਫਾਇਦਾ ਹੈ, ਇਹਨਾਂ ਨੇ ਫਿਰ ਉਧਰ ਨੂੰ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ, ਖਾਸ ਤੌਰ ਤੇ ਸੰਨ 2000 ਤੋਂ ਬਾਅਦ। ਤੇ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਿਲਸਿਲਾ ਚੱਲ ਪਿਆ, ਜਿਹਦੀ ਸਰਕਾਰ ਬਦਲਦੀ ਉਹਦੇ ਬੰਦੇ ਜਾ ਕੇ ਬਹਿ ਜਾਂਦੇ। ਇੱਥੇ ਪੁਕਾਰ ਹੁੰਦੀ ਹੁੰਦੀ ਜਿਹੜੀ ਆ ਉਹ ਰੋਕ ਕੇ ਕਹਿੰਦੇ ਕਿ ਰੋਕ ਦਿਓ ਓਏ, ਆ ਤੁਹਾਡਾ ਪ੍ਰਧਾਨ ਹੈ, ਲਓ ਕਰ ਲਓ ਗੱਲ। ਇੱਥੇ ਕੀ ਹੋਇਆ ਕਿ ਅਮਰਿੰਦਰ ਸਿੰਘ ਨੇ ਇਹਨਾਂ ਨੂੰ ਕਰ ਦਿੱਤਾ ਸੀ ਡੀ ਨੋਟੀਫਾਈਡ, ਤੁਹਾਨੂੰ ਯਾਦ ਹੋਣਾ ਡੀ ਨੋਟੀਫਾਈਡ ਕਰ ਦਿੱਤਾ।
ਜੀ।
ਚੰਨੀ ਹੋਰਾਂ ਨੇ ਕਿਹਾ ਸੀਗਾ ਕਿ ਅਸੀਂ ਨੋਟੀਫਾਈਡ ਕਰਾਂਗੇ, ਪਰ ਉਹਨਾਂ ਕੋਲ ਟਾਈਮ ਨਹੀਂ ਬਚਿਆ ਜਾਂ ਉਹਨਾਂ ਨੇ ਬਾਅਦ ਦੇ ਵਿੱਚ ਕਹਿ ਲਓ ਕਿ ਇਸ ਗੱਲ ਤੇ ਖਿਆਲ ਹੀ ਨਾ ਕੀਤਾ। ਇਹ ਹਾਲੇ ਵੀ ਡੀ ਨੋਟੀਫਾਈਡ ਹੈ। ਹੁਣ ਜਿਹੜੀ ਚੀਜ਼ ਡੀ ਨੋਟੀਫਾਈਡ ਹੈ, ਜਾਂ ਤਾਂ ਤੁਸੀਂ ਨੋਟੀਫਾਈਡ ਕਰਕੇ ਆਉਂਦੇ, ਹਿਸਾਬ ਲਾ ਲਓ ਕਿ ਜਿਹੜੀ ਚੀਜ਼ ਡੀ ਨੋਟੀਫਾਈਡ ਹੈ ਉਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਸਿਰ ਪੜਵਾਏ ਤੇ ਪਾੜੇ ਜਾ ਕੇ। ਅਬੋਹਰ ਲੈ ਲਓ, ਜੈਤੋ ਲੈ ਲਓ, ਭੁੱਚੋ ਲੈ ਲਓ, ਮਤਲਬ ਕਿ ਕਿਹੜੀ ਕਿਹੜੀ ਇਸ ਤਰ੍ਹਾਂ ਦੀ ਟਰੱਕ ਯੂਨੀਅਨ ਹੈ ਜਿਹਦੇ 'ਚ ਰੌਲਾ ਨਾ ਪਿਆ ਹੋਏਗਾ, ਉਹ ਕਰਮਾਂ ਵਾਲੀ ਕੋਈ ਬਚੀ ਹੋਏਗੀ। ਅਬੋਹਰ ਤੇ ਆਪਸ 'ਚ ਹੀ ਲੜੇ ਸਨ, ਤੁਹਾਨੂੰ ਪਤਾ, ਸਿਰ ਪਾੜਨ ਤੱਕ ਗਏ ਸਨ, ਡਾਂਗੋ ਡਾਂਗੀ ਹੋ ਗਏ ਤਾਂ ਇਸ ਤਰ੍ਹਾਂ ਕਈ ਮੰਡੀਆਂ ਸੀਗੀਆਂ ਜਿਨ੍ਹਾਂ ਦੇ ਵਿੱਚ ਟਰੱਕ ਯੂਨੀਅਨਾਂ ਜਿਹੜੀਆਂ ਚੱਲਦੀਆਂ ਸੀਗੀਆਂ, ਉਹਨਾਂ ਨੂੰ, ਚੱਲਦੀਆਂ ਟਰੱਕ ਯੂਨੀਅਨਾਂ ਨੂੰ ਇਹਨਾਂ ਨੇ ਰੋਕ ਕੇ ਤੇ ਬੰਦੇ ਬਦਲ ਦਿੱਤੇ।
ਜੀ।
ਉਹਦੇ 'ਚ ਭੁੱਚੋ ਇੱਕ ਸੀ। ਹੋਇਆ ਕੀ ਕਿ ਕਾਂਗਰਸ ਵੇਲੇ ਉੱਥੇ ਕਮੇਟੀ ਬਣ ਗਈ। ਕਮੇਟੀ ਬਣ ਗਈ ਜਿਸ ਵੇਲੇ ਤੇ ਇਹਨਾਂ ਨੇ ਉਸ ਕਮੇਟੀ ਨੂੰ ਤੋੜ ਕੇ ਇੱਕ ਚੱਕ ਬਖਤੂ ਵਾਲਾ ਜਿਹੜਾ ਪ੍ਰਧਾਨ ਸੀਗਾ ਗੁਰਦਾਸ, ਉਹ ਲਾ ਦਿੱਤਾ ਤੇ ਇੱਕ ਸਰਬਜੀਤ ਮਾਹਲ, ਸ਼ਾਇਦ ਉਹ ਤੁੰਗਵਾਲੀ ਦਾ ਸੀਗਾ, ਉਹ ਲਾ ਦਿੱਤਾ ਮੀਤ ਪ੍ਰਧਾਨ। ਉਹ ਵਿਚਾਰੇ ਰੌਲਾ ਪਾਉਂਦੇ ਰਹਿ ਗਏ। ਉਹ ਕਹਿੰਦੇ ਜੀ ਅਸੀਂ ਜਿਹੜਾ 200 225 ਟਰੱਕ ਆਪਰੇਟਰ ਆ ਉਹ ਇੱਕ ਪਾਸੇ ਆ, ਇਹ ਬੰਦਾ ਜਿਹੜਾ ਪ੍ਰਧਾਨ ਲਾਇਆ ਤੁਸੀਂ, ਇਹ ਤੇ ਕਾਰ ਬਾਜ਼ਾਰ ਦਾ ਕੰਮ ਕਰਦਾ, ਇਹਦੇ ਕੋਲ ਤੇ ਟਰੱਕ ਹੀ ਕੋਈ ਨਹੀਂ
ਜੀ।
ਅੱਛਾ, ਉਹ ਤੋਂ ਬਾਅਦ ਕੀ ਹੋਇਆ, ਗਾਂਹ ਗੱਲ ਵਧੀ ਆ ਕਿ ਜਿਹੜਾ ਆਪਸ 'ਚ ਇਹਨਾਂ ਦਾ ਦਫਾੜ ਪੈ ਗਿਆ, ਗੁਰਦਾਸ ਨੇ ਪ੍ਰੈਸ ਕਾਨਫਰੰਸ ਤੱਕ ਕਰ ਦਿੱਤੀ, ਉਹੀ ਸਰਬਜੀਤ ਤੇ ਕਿ ਜੀ ਪੁਰਾਣੀ ਕਮੇਟੀ ਹਿਸਾਬ ਨਹੀਂ ਦਿੰਦੀ, ਤੇ ਕਮੇਟੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਪੁਰਾਣਾ ਤਾਂ ਇੰਚਾਰਜ ਸੀਗਾ, ਇਹ ਜਿਹੜਾ ਸਰਬਜੀਤ ਸੀਗਾ ਇਹ ਤੇ ਇੰਚਾਰਜ ਸੀਗਾ ਬਾਈ, ਤੇ ਬਾਈ ਹਿਸਾਬ ਕਿਹਦੇ ਤੋਂ ਲੈਣਾ?
ਜੀ ਜੀ।
ਫਿਰ ਗੱਲ ਗੋਲਮੋਲ ਵੀ ਨਹੀਂ ਇਹ ਵੀ ਨਹੀਂ ਹਿਸਾਬ ਦੇ ਰਹੇ, TDS ਦਾ ਰੌਲਾ ਸੀ। ਉਹ ਕਹਿੰਦੇ ਜੀ ਕਿ TDS ਦਾ ਕੋਈ ਰੌਲਾ ਨਹੀਂ ਹੈ, ਰੌਲਾ ਬਸ ਇਹੋ ਆ ਕਿ ਪਰਚੀਆਂ ਵਰਚੀਆਂ ਚੱਲ ਰਹੀਆਂ। ਇਹ ਟਰੱਕ ਆਪਰੇਟਰਸ ਕਹਿ ਰਹੇ ਸਨ ਕਥਿਤ ਤੌਰ ਤੇ ਕਿ ਬਸ ਖਾਣ ਪੀਣ ਦਾ ਕੰਮ ਚੱਲ ਰਿਹਾ ਹੈ ਜੀ। ਅੱਛਾ, ਇਹ ਧੱਕ ਮਧੱਕਾ ਚੱਲ ਰਿਹਾ ਸੀ। ਫਿਰ ਤੁਹਾਨੂੰ ਯਾਦ ਹੋਣਾ ਕਿ ਇਹਨੂੰ ਗੁਰਦਾਸ ਨੂੰ ਵੀ ਲਾਹ ਕੇ ਤੇ ਬਣਾ ਦਿੱਤਾ ਗੁਰਦੀਪ ਉਪਲੀ ਵਾਲਾ। ਗੁਰਦੀਪ ਉਪਲੀ ਵਾਲਾ ਉਹ ਜਿਹਦਾ ਤੁਹਾਨੂੰ ਯਾਦ ਹੈ ਫੋਨ ਵੀ ਜ਼ਬਤ ਕਰ ਲਿਆ ਸੀ NIA ਨੇ ਬੜਾ ਰੌਲਾ ਪਿਆ ਸੀ, ਸ਼ਾਇਦ ਨਵੰਬਰ ਦੀ ਗੱਲ ਹੈ।
ਜੀ। ਆਪਾਂ ਗੱਲ ਵੀ ਕੀਤੀ ਸੀ ਉਹਨਾਂ ਨਾਲ, ਮੈਂ ਸ਼ਾਇਦ ਵਰਸ਼ਨ ਵੀ ਲਿਆ ਸੀ ਉਹਨਾਂ ਦਾ ਗੁਰਦੀਪ ਉਪਲੀ ਦਾ ਜੀ।
ਹਾਂਜੀ, ਤਾਂ ਉਸਨੇ ਕਿਹਾ ਸੀਗਾ ਕਿ ਕੋਈ ਗੱਲ ਨਹੀਂ ਬਾਈ, ਮੇਰਾ ਕਿਸੇ ਨਾਲ ਕੋਈ ਲਿੰਕ ਨਹੀਂ ਹੈ, ਜਿਹੜਾ ਫੋਨ ਹੈਗਾ ਸੋ ਆਪਦਾ ਜਾਂਚ ਪਰਖ ਲੈਣ।
ਖਬਰ ਕੀਤੀ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਕੰਮ ਚੱਲਦਾ ਚੱਲਦਾ ਦੇਖ ਲਓ ਕਿੱਥੇ ਦਾ ਕਿੱਥੇ ਆ ਗਿਆ।
ਜੀ।
ਹੁਣ ਜਿਹੜੀ ਇਹ ਘਟਨਾ ਹੋਈ ਆ, ਦੇਖੋ ਪੁਲਿਸ ਇਹਦੇ ਤੇ ਕੁਝ ਹੋਰ ਕਹਿ ਰਹੀ ਆ, ਪੁਲਿਸ ਤਾਂ ਜਿੱਦਾਂ ਕਹਿ ਲਓ ਕਿ ਉਸ ਖਬਰ ਤੋਂ ਬਿਲਕੁਲ ਉਲਟ ਆਪਣਾ ਪੱਖ ਦੇ ਰਹੀ ਆ।
ਜੀ।
ਉਹ ਕਹਿੰਦੇ ਕਿ ਨਹੀਂ ਨਹੀਂ, ਦੋ ਧੜਿਆਂ ਦਾ ਟਕਰਾਅ ਸੀ, ਇਹ ਸਭ ਕੁਝ ਹੋਇਆ, ਪਰ ਲੜਾਈ ਦੀ ਜਿਹੜੀ ਹੈਗੀ ਆ ਤਹਿ ਤੱਕ ਉਹ ਤੁਸੀਂ ਗਏ ਹੋ, ਤੁਸੀਂ ਬਿਹਤਰ ਕੰਮ ਕੀਤਾ। ਮੈਂ ਉਹਦੇ ਵਾਸਤੇ ਤੁਹਾਨੂੰ ਪਹਿਲਾਂ ਹੀ ਅਗਾਊਂ ਐਪਰੀਸ਼ੀਏਟ ਵੀ ਕਰ ਦੇਣਾ ਕਿ ਤੁਸੀਂ ਉਸ ਪੱਤਰਕਾਰ ਨਾਲ ਵੀ ਗੱਲ ਕੀਤੀ, DIG ਨਾਲ ਵੀ ਗੱਲ ਕੀਤੀ, ਤੇ ਅਖੀਰ ਜਿਹੜਾ ਹੈ ਉਹ ਕਹਾਣੀ ਦਾ ਦੂਸਰਾ ਲੜ ਵੀ ਤੁਸੀਂ ਫੜਿਆ, ਉਹ ਜ਼ਰੂਰ ਤੁਸੀਂ ਅਪਡੇਟ ਕਰ ਦੇਣਾ।
ਜੀ।
ਪਰ ਪਿਛੋਕੜ ਇਹੋ ਹੈ ਕਿ ਟਰੱਕ ਯੂਨੀਅਨ ਦਾ ਜਿਹੜਾ ਸੀੜੀ ਸਿਆਪਾ ਉਹ ਲੰਬੇ ਸਮੇਂ ਤੋਂ ਚੱਲਦਾ ਪਿਆ ਉੱਥੇ।
ਜੀ ਹਾਂ, ਕਾਫੀ ਚਿਰਾਂ ਤੋਂ ਚੱਲਦਾ ਪਿਆ ਹੈਗਾ। ਇਹ ਤਾਂ ਮਿੰਟੂ ਜੀ ਮੈਨੂੰ ਲੱਗਦਾ ਟਰੱਕ ਯੂਨੀਅਨ ਕੋਈ ਬਚੀ ਹੋਊਗੀ ਜਿੱਥੇ ਇਸ ਤਰ੍ਹਾਂ ਦਾ ਨਾ ਸਿਆਪਾ।
ਮੌੜ ਦੇ ਵਿੱਚ ਵੀ ਹੋਇਆ ਸੀ ਸ਼ਾਇਦ, ਬਹੁਤ ਪਥਰਾਅ ਤਗੜਾ ਹੋਇਆ ਸੀ।
ਤੇ ਆਪਣੇ ਵੀ ਤਾਂ ਮੈਨੂੰ ਲੱਗਦਾ 4-5 ਹੋ ਗਏ, ਹਾਂ, 4-5 ਪ੍ਰਧਾਨ ਬਦਲਤੇ, ਸਾਰੇ ਥਾਂ ਤੇ ਇਹੋ ਹਾਲ ਆ
ਮਲੋਟ ਦੇ ਵਿੱਚ ਹੋ ਗਿਆ, ਕਿੰਨਾ ਉਹ ਪ੍ਰਧਾਨ ਬਦਲ ਦਿੱਤੇ, ਮੁੜ ਕੇ ਉਹਨੇ ਮੰਤਰੀ ਤੇ ਉਹ ਜਿਹੜਾ ਇਹਨਾਂ ਦਾ ਆਪਣਾ ਹੀ ਸੀਗਾ, ਮੁੜ ਕੇ ਉਹ ਕਾਰਡੀਓ ਵੀ ਨਿਕਲ ਆਈ ਉਹ ਹੈਲੋ ਹੈਲੋ, ਜਿਵੇਂ ਪਤਾ ਨਹੀਂ ਕੀ ਹਿਸਾਬ ਕਿਤਾਬ ਹੈ, ਉਹਦੀ ਵੀ ਫੋਰੈਂਸਿਕ ਜਾਂਚ ਹੋ ਜਾਣੀ ਚਾਹੀਦੀ ਆ।
ਜੀ। ਹਾਂ, ਹੈਲੋ ਹੈਲੋ ਜੀ, ਹੈਲੋ ਹੈਲੋ ਬਸ ਜੀ।
ਮਤਲਬ ਕਿ ਟਰੱਕ ਯੂਨੀਅਨ ਤਾਂ ਕੋਈ ਰਹੀ ਨਹੀਂ ਹੈ ਜਿੱਥੇ ਝਗੜਾ ਨਾ ਹੋਇਆ ਹੋਵੇ,
ਜੀ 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 ਹਾਂ, ਆਪਾਂ ਉਹਦੇ ਵਿੱਚ ਮਿੰਟੂ ਜੀ ਗੱਲਬਾਤ ਕੀਤੀ ਸੀ ਤਾਂ SPS Parmar ਜੀ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਸੀ, ਉਹਨਾਂ ਨੇ ਤਾਂ ਦੱਸ ਹੀ ਦਿੱਤਾ, ਕਹਿੰਦੇ ਕਿ ਬਾਈ ਇਸ ਤਰ੍ਹਾਂ ਦੇ ਨਾਲ ਕੁਝ ਨਹੀਂ ਹੋਇਆ। ਭਾਵ ਕਿ ਮੇਨ ਕਹਾਣੀ ਜਿਹੜੀ ਆ ਕਿ ਘੁੰਮੀ ਸੀ ਕਿ MLA ਸਾਹਿਬ ਦੇ ਉੱਤੇ ਅਟੈਕ ਨਹੀਂ ਹੋਇਆ, ਉਹਨਾਂ ਨੇ ਵੀ ਇਹੋ ਗੱਲ ਕਹੀ ਹੈਗੀ।
ਕਿਉਂਕਿ ਅਜੀਤ ਵਾਲਿਆਂ ਨੇ ਖਬਰ ਲਾ ਦਿੱਤੀ ਕਿ MLA ਤੇ ਕਾਤਲਾਨਾ ਹਮਲਾ ਹੋਇਆ।
ਹਾਂ, ਤਾਂ ਜਦੋਂ ਗੱਲ ਕੀਤੀ, ਪੱਤਰਕਾਰ ਸਾਹਿਬ ਨਾਲ ਗੱਲ ਕੀਤੀ, ਉਹ ਵੀ ਚਲੋ ਉਹਨਾਂ ਦੇ ਵਿਚਰਦੇ ਆ, ਬੜੇ ਸੀਨੀਅਰ ਨੇ, ਕਾਫੀ ਲੰਬੇ ਸਿਰਾਂ ਤੋਂ ਕੰਮ ਕਰਦੇ ਆ।
ਬੜੇ ਸੀਨੀਅਰ ਪੱਤਰਕਾਰ ਸੀ
ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਖਬਰ ਦੁਬਾਰਾ ਫੇਰ ਲੱਗ ਗਈ ਹੈ ਵੀ ਉਹ ਕੀ ਹੋ ਗਿਆ, ਕਹਾਣੀ ਹੋ ਗਈ? ਉਹ ਕਹਿੰਦੇ ਜੀ ਮੈਨੂੰ
ਅਜੀਤ ਨੇ ਹੀ ਦੁਬਾਰਾ ਮਤਲਬ ਕਿ ਉਸ ਖਬਰ ਦਾ ਫਾਲੋ ਅਪ ਲਾਤਾ।
ਹਾਂ, ਮੈਂ ਉਹਦੇ ਵਿੱਚ ਦੇਖਿਆ, ਮੈਂ ਕਿਹਾ ਇਹਦੇ ਵਿੱਚ ਨਾਮ ਨਹੀਂ ਹੈਗਾ ਪੱਤਰਕਾਰ ਦਾ, ਪਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਕੀ ਗੱਲ ਹੋ ਗਈ ਵੀ ਮਤਲਬ ਤੁਸੀਂ ਲਾਈ ਇਹ ਖਬਰ? ਕਹਿੰਦੇ ਨਹੀਂ ਜੀ, ਉੱਪਰੋਂ ਸਕਦਾ ਪੱਖ ਲੱਗ ਗਿਆ ਹੋਵੇ। ਮੈਂ ਕਿਹਾ ਵੀ ਚਲੋ ਠੀਕ ਆ, ਓਕੇ।
ਆ ਪੁਲਿਸ ਵਾਲੇ ਡਾਇਰੈਕਟਲੀ ਤੁਹਾਨੂੰ ਪਤਾ ਹੀ
ਪਰ ਉਹ ਜਿਸ ਤਰ੍ਹਾਂ ਦੇ ਨਾਲ ਕੰਮ ਪਹਿਲਾਂ ਚੱਲਦਾ, ਉਹ ਕੰਮ ਫਿਰ ਵੀ ਫੋਨ ਫੋਨ ਵੱਜੇ, ਉਹ ਤੁਹਾਨੂੰ ਪਤਾ ਹੀ ਹੁੰਦਾ ਹੀ ਮਿੰਟੂ ਜੀ ਕੰਮ ਕਿ ਬਾਈ।
ਆ, ਪੱਤਰਕਾਰ ਸਾਹਿਬ ਨੇ ਵੀ ਦੱਸਿਆ ਹੋਊਗਾ ਕਿ ਖਬਰ ਹਟਾਉਣ ਵਾਸਤੇ ਕਿਹਾ ਗਿਆ।
ਹਾਂ ਕਿ ਬਾਈ ਯਾਰ ਹਟਾ ਦਿਓ, ਰਹਿਣ ਦਿਓ, ਛੱਡੋ, ਰਹਿਣ ਦਿਓ ਨਾ, ਉਹ ਗੱਲਾਂ ਤਾਂ ਹੁੰਦੀਆਂ ਹੀ ਹੁੰਦੀਆਂ ਨੇ। ਉਹ ਹੁਣ ਵੀ ਕੰਮ ਚੱਲਦਾ ਉਸੇ ਤਰ੍ਹਾਂ ਦੇ ਨਾਲ ਚੱਲਿਆ। ਪਰ ਉਹ ਕਹਿੰਦੇ ਕਿ ਬਾਈ ਕਹਾਣੀ ਇਹ ਹੋਈ ਆ, ਵਾਕਈ ਇਸ ਤਰ੍ਹਾਂ ਦੇ ਨਾਲ ਹੋਈ ਆ। ਤੇ ਦੂਜੀ ਗੱਲ ਉਹਨਾਂ ਨੇ ਵੱਡੀ ਕਹਿਤੀ, ਖਬਰ ਤੇ ਖੜੇ ਵੀ ਹੈ ਤੇ ਨਾਲ ਦੀ ਨਾਲ ਉਹ ਤਾਂ ਐਂ ਕਹਿੰਦੇ ਕਿ ਬਾਈ ਤੁਸੀਂ ਕੰਮ ਕਰੋ ਨਾ, ਸੀਸੀਟੀਵੀ ਅੰਦਰੋਂ ਕਢਾ ਲਓ, ਕਹਿੰਦੇ ਕਿ ਚੌਂਕੀ ਵਾਲੀ ਉਹੀ ਪੁਲਿਸ ਰੱਖਦੇ ਸਾਹਮਣੇ ਲਿਆ ਕੇ ਕਿ ਬਾਈ ਆ ਚੱਕੋ, ਨਾਲੇ ਖਬਰ ਦਾ ਖੰਡਨ ਹੋ ਜਿਓ ਸਹੀ ਤਰੀਕੇ ਦੇ ਨਾਲ।
ਉਹ ਆਪਦੇ ਮਤਲਬ ਕਿ ਖਬਰ ਤੇ ਖੜੇ ਨੇ। ਹਾਂਜੀ ਬਿਲਕੁਲ, ਤੁਸੀਂ ਉਸ ਵੇਲੇ ਦੀ ਸੀਸੀਟੀਵੀ ਕੱਢੋ।
ਜੀ।
ਦਰਅਸਲ ਕੀ ਹੈ ਕਿ ਇਹ ਗੱਲ ਜਿਹੜੀ ਹੈ ਧਰਨੇ ਤੇ ਜੋ ਵਾਪਰੀ ਹੈ, ਧਰਨੇ ਤੇ ਵਾਪਰੀ ਹੈ।
ਧਰਨੇ ਤੇ ਵਾਪਰੀ ਹੈ, ਇੱਕ ਧਿਰ ਨੇ ਆ ਕੇ ਧਰਨਾ ਲਾਇਆ, ਉਹਨਾਂ ਨੇ ਆ ਕੇ
ਨਹੀਂ, ਉਹ ਥੋੜਾ ਐਕਸਪਲੇਨ ਕਰੋ ਨਾ ਕਿ ਕਿਸ ਧਿਰ ਨੇ ਲਾਇਆ, ਉਹਨਾਂ ਦਾ ਝਗੜਾ ਹੋਇਆ ਪਹਿਲਾਂ
ਜਿਹੜਾ ਦੇਖੋ ਮੈਂ ਨਾਵਾਂ ਦੇ ਉੱਪਰ ਨਹੀਂ ਜਾਊਂਗਾ, ਜਿਹੜਾ ਧਿਰ ਹੁਣ ਮੌਜੂਦਾ ਉਹਨਾਂ ਨੇ ਧਰਨਾ ਲਾਇਆ ਸੀਗਾ, ਕਹਿੰਦੇ ਕਿ ਭਾਵ ਕਿ ਜਿਹੜੇ MLA ਕਾਬਜ ਨੇ, ਭਾਵ ਕਿ ਜਿਹੜੇ MLA ਸਾਹਿਬ ਦੇ,
ਜਿਹੜਾ truck union ਤੇ ਕਾਬਜ਼ ਨੇ ਜਿਹੜੇ, ਤੇ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਗੁਰਦਾਸ ਨੂੰ ਤਾਂ ਹਟਾ ਹੀ ਦਿੱਤਾ ਤਾਂ ਨਾਂ ਕਲੀਅਰ ਹੋ ਗਿਆ।
ਹਾਂ ਗੁਰਦਾਸ ਤੇ ਸੇਵਕ ਉਹ ਧੜੇ ਨੂੰ ਉਹਨਾਂ ਨੇ ਹਟਾ ਦਿੱਤਾ। ਇਹਨਾਂ ਨੂੰ ਉਹ ਕਹਿੰਦੇ ਕਿ ਬਾਈ ਇਹਨਾਂ ਨੇ ਫਿਰ MLA ਸਾਹਿਬ ਵੀ ਉੱਥੇ ਆ ਗਏ, ਜਦੋਂ ਉਹਨਾਂ ਨੇ ਦੱਸਿਆ ਕਿ ਜੀ ਅਸੀਂ ਤਾਂ ਬਾਈ ਧਰਨਾ ਲਾਇਆ ਹੋਇਆ, ਤੇ ਉਧਰ ਦੂਜੇ ਪਾਸੇ ਤੋਂ ਫੋਨ
ਇਹਨਾਂ ਦੀ ਤਕਰਾਰ ਪਹਿਲਾਂ ਹੋਈ ਆ, ਇਹ ਲਲਕਾਰਿਆ ਗਿਆ ਇੱਕ ਦੂਜੇ ਨੂੰ,
ਦੇ ਉੱਪਰ ਵੀ ਲਲਕਾਰਿਆ ਇਹਨਾਂ ਨੇ ਇੱਕ ਦੂਜੇ ਨੂੰ। ਉਹ ਕਹਿੰਦੇ ਕਿ ਬਾਈ ਅਸੀਂ ਥਾਣੇ ਅੱਗੇ ਬੈਠੇ, ਕਹਿੰਦੇ ਅਸੀਂ ਵੀ ਆ ਗਏ।
ਯਾਨੀ ਕੁੱਲ ਮਿਲਾ ਕੇ ਤੇ ਇੱਕੋ ਧਿਰ ਦੇ ਹੀ ਆ, ਤਾਂ ਧਿਰ ਦਫਾੜ ਹੋ ਗਈ, ਕਹਿਣ ਦਾ ਮਤਲਬ ਆ।
ਹਾਂ ਤੇ ਹਾਂ ਵੱਡੀ ਗੱਲ ਇਹ ਹੈ ਵੀ ਜਿੰਨਾ ਕੁ ਆਸੇ-ਪਾਸੇ ਸਾਰੇ ਕਿਤੋਂ ਪਤਾ ਲੱਗਿਆ, ਕਹਿੰਦੇ ਕਿ ਬਈ ਲੜੇ ਆ ਜਿਹੜੇ ਉਹ ਆਪਦੀ ਲੜੇ, ਭਾਵ ਕਿ ਇਹਨਾਂ 'ਚ ਕੋਈ ਵਿਰੋਧੀ ਧਿਰ ਦਾ ਨਹੀਂ ਹੈਗਾ ਬੰਦਾ ਹੈਗਾ, ਸਾਰੇ ਸਿਆਸੀ ਆਮ ਆਦਮੀ ਪਾਰਟੀ ਨਾਲ ਹੀ ਸੰਬੰਧਿਤ ਆ, ਉਹ ਬੇਸ਼ੱਕ ਕੋਈ ਸਾਬਕਾ ਹੋਵੇ, ਬੇਸ਼ੱਕ ਕੋਈ ਮੌਜੂਦਾ ਹੋਵੇ। ਵੱਡੀ ਗੱਲ ਨਿਕਲੀ ਕਹਿੰਦੇ ਕਿ ਬਈ ਗੱਡੀਆਂ ਵਾਲੀ ਗੱਲ, ਉਹ ਕਹਿੰਦੇ ਕਿ ਬਈ ਗੱਡੀ ਜਿਹੜੀ ਮੈਨੂੰ ਦੱਸਿਆ ਉਹ ਤਾਂ ਕਹਿੰਦੇ ਕਿ ਬਈ 100 ਦੀ ਸਪੀਡ ਦੇ ਲਾਗੇ ਛਾਗੇ, ਚਲੋ ਕਹਿੰਦੇ ਮੰਡੀ ਆ 50-60 ਦੇ ਉੱਤੇ ਤਾਂ ਹੋਊਗੀ ਗੱਡੀ, ਕਹਿੰਦੇ ਕਿ ਬਈ ਗੱਡੀ ਆਈ ਪੂਰੀ ਤੇਜ਼ ਆਈ ਗੱਡੀ, ਆਉਂਦੇ ਸਾਰ ਕਹਿੰਦੇ ਕਿ ਬਾਈ ਹਵਾਈ ਫਾਇਰ ਹੋ ਗਏ, ਦੋ ਜਾਣੇ ਉਹਨਾਂ ਚੋਂ ਫੜ ਲਏ ਆ ਤੇ ਦੋ ਜਾਣੇ ਫਰਾਰ ਹੋ ਗਏ ਆ। ਤੇ ਦੂਜੀ ਵੱਡੀ ਗੱਲ ਇਹ ਕਹਿੰਦੇ ਪੁਲਿਸ ਨੇ ਤਾਂ ਪਰਚਾ ਵੀ ਦਰਜ ਕਰ ਲਿਆ ਜੋ ਬਣ, ਹਾਂਜੀ ਹਾਂਜੀ ਪੁਲਿਸ ਨੇ ਉਹ ਵੀ ਦਰਜ ਕਰ ਲਿਆ, ਪਰ ਉਹ ਪੁਲਿਸ ਨੇ ਹਾਲੇ ਤੱਕ ਮੇਰੇ ਖਿਆਲ ਨਾਲ ਸ਼ਾਇਦ ਉਹ ਗੱਲਾਂ ਖੋਲ੍ਹੀਆਂ ਨਹੀਂ ਹੈਗੀਆਂ
307 ਦਾ ਦੱਸਦੇ ਬਿਲਕੁਲ। ਉਹ ਖਬਰ ਜਿਹੜੀ ਸੀਗੀ ਉਹ ਬਹੁਤ ਵੱਡੀ ਬਣ ਗਈ ਨਾ ਕਿ MLA ਤੇ ਕਾਤਲਾਨਾ ਹਮਲਾ ਹੋਇਆ, ਤਾਂ ਫਿਰ ਉਹਨਾਂ ਨੇ ਕਹਾਣੀ ਦੂਸਰੇ ਪਾਸੇ ਤੋਰ ਦਿੱਤੀ ਕਿ ਬਈ ਦੋ ਧੜਿਆਂ ਦੀ ਲੜਾਈ ਹੋਈ ਆ।
ਜੀ।
ਪਰ ਪੁਲਿਸ ਵਿਚਲੀ ਗੱਲ ਇਹ ਲੁਕਾ ਰਹੀ ਆ ਕਿ ਉਸ ਥਾਂ ਤੇ, ਧਰਨੇ ਵਾਲੀ ਥਾਂ ਤੇ ਜਿੱਥੇ ਗੋਲੀ ਚੱਲੀ ਆ, ਜੇ ਜਿਹੜੀ ਤੁਸੀਂ ਪਰਚੇ 'ਚ ਦਰਜ ਕਰ ਲਈ, ਉਸ ਜਗ੍ਹਾ ਤੇ MLA ਸਾਹਿਬ ਮੌਜੂਦ ਸੀ, ਦਾਅਵਾ ਇਹ ਆ। ਹੁਣ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਧਰਨੇ ਵਾਲੇ ਜਿਹੜੇ ਧਰਨਾਕਾਰੀ ਸੀਗੇ ਇੱਕ ਧਿਰ, ਉਹਨਾਂ ਤੇ ਕਾਤਲਾਨਾ ਹਮਲਾ ਜਿਹਦੇ ਵਿੱਚ ਵਿਧਾਇਕ ਸਾਹਿਬ ਵੀ ਬੈਠੇ ਸੀਗੇ,
ਪੱਤਰਕਾਰ ਸਾਹਿਬ ਤਾਂ ਕਹਿੰਦੇ ਮੈਨੂੰ ਆਪ ਆਖਿਆ MLA ਸਾਹਿਬ ਨੇ, ਕਹਿੰਦੇ ਯਾਰ ਵੀ ਬਚਤ ਰਹੀ, ਕਹਿੰਦੇ ਬਚਾਓ।
ਵੀ ਮੈਂ ਤਾਂ ਰਗੜਿਆ ਚੱਲਿਆ ਸੀ।
ਹਾਂਜੀ ਤਾਂ ਹੁਣ ਪੁਲਿਸ ਸਾਰਿਆਂ ਦੇ ਮੈਂ ਕਹਿੰਦਾ ਲੈ ਕੇ ਉਹ ਬਿਆਨ ਕਲਮਬੱਧ ਕਰੇ।
ਹਾਂਜੀ, ਹੁਣ ਪੁਲਿਸ ਬਿਲਕੁਲ ਪੁਲਿਸ ਇੱਕ ਕੰਮ ਕਰੇ ਕਿ ਉਸ ਵੇਲੇ ਦੀ CCTV ਕੱਢ ਕੇ ਜਨਤਕ ਕਰ ਦੇਵੇ ਤੇ ਪੱਤਰਕਾਰ ਤੇ ਕਾਰਵਾਈ ਕਰ ਲਵੇ,
ਆਹ ਤਾਂ ਸਾਰਿਆਂ ਨਾਲੋਂ ਵਧੀਆ ਫਾਰਮੂਲਾ ਦੱਸਤਾ ਸੀ।
ਕਿਉਂਕਿ MLA ਵਿਸ਼ੇਸ਼ ਅਧਿਕਾਰ ਹੈ MLA ਦੇ, ਉਹ ਤਾਂ MLA ਦੀ ਕਹਿ ਲਓ ਕਿ ਖਿੱਲੀ ਉਡਾਉਣ ਵਾਲਾ ਮਸਲਾ ਹੋ ਜਾਂਦਾ ਹੈ।
ਹਾਂ ਇਹ ਤਾਂ ਹੱਦ ਤੱਕ ਹੋ ਗਈ ਗੱਲ, ਠੀਕ ਹੈ ਤੁਹਾਡੀ।
ਹਾਂਜੀ, ਤਾਂ ਤੁਸੀਂ ਬਈ CCTV ਕਰੋ ਹੁਣ ਜਾਰੀ।
ਹਾਂ CCTV ਰੱਖੋ, ਸੋਨੇ ਤੇ ਸੁਹਾਗਾ ਹੋ ਜਾਊਗਾ ਸਾਰਾ ਕੰਮ ਕਾਜ ਹੈ।
ਤੇ ਕਮਾਲ ਦੀ ਗੱਲ ਹੈ ਕਿ ਸਭ ਤੋਂ ਵੱਡੀ ਜਿਹੜੀ ਆਪਾਂ ਦੇਖੀਏ ਕਿ ਬਹੁਤ ਜ਼ਬਰਦਸਤ ਖਬਰ ਬਣ ਜਾਂਦੀ ਸੀ, ਖੋਜ ਦਾ ਵਿਸ਼ਾ ਸੀ ਕਿ ਕੀ ਧਰਨੇ 'ਚ MLA ਸਾਹਿਬ ਬੈਠੇ ਸਨ ਕਿ ਨਹੀਂ, ਜਿਹੜਾ ਕਿ ਇੱਕ ਖਬਰ ਦਾ ਦਾਅਵਾ ਹੈ। ਤਾਂ ਦੂਸਰੇ ਪਾਸੇ ਮਤਲਬ ਕਿ ਤੁਸੀਂ ਦੇਖੋ ਕਿ ਇਸ ਖਬਰ ਤੇ ਕੋਈ ਵੀ ਮੇਨ ਸਟ੍ਰੀਮ ਆਪਣਾ ਜਿਹੜਾ ਪੰਜਾਬੀ ਮੀਡੀਆ ਕੋਈ ਵੀ ਕੰਨ ਨਹੀਂ ਧਰ ਰਿਹਾ, ਇਹ ਚੁੱਪੀ ਹੈ ਬਿਲਕੁਲ, ਕਿਉਂਕਿ ਉਹ ਉਸ ਖਬਰ ਨੂੰ ਜੇ ਤੁਸੀਂ ਕਵਰ ਕਰੋਗੇ ਤਾਂ ਉਹ ਸਾਰਾ ਪਿਛੋਕੜ ਆ ਜਾਊਗਾ।
ਨਾ ਨਾ, ਨਹੀਂ ਕੁਛ ਨਹੀਂ
ਜਿਵੇਂ ਮੈਂ ਦੱਸਿਆ ਤੁਹਾਨੂੰ, ਜਿੰਨਾ ਕੁ ਮੈਨੂੰ ਯਾਦ ਆ ਕਿ ਇਹ ਬਹੁਤ ਲੰਬੇ ਸਮੇਂ ਤੋਂ ਚੱਲਦਾ ਪਿਆ ਸੀਗਾ, ਘੀਚੀ ਡੰਡਾ ਪਿਆ ਸੀ।
ਜੀ। ਜੀ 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 ਜੀ, ਗੱਲ ਠੀਕ ਹੈ ਜੀ। ਤਾਂ ਇਹ ਬਾਈ ਸਾਰੇ ਕਿਤੇ ਇਸ ਤਰ੍ਹਾਂ ਦਾ ਹਾਲ ਚਾਲ ਹੀ ਹੈ ਜੀ। ਕਹਿੰਦੇ ਕਿ ਬਾਈ truck union ਟਰੱਕ ਨਾ ਛੁਡਾ ਦੇਣ, ਕਹਿੰਦੇ ਕਿ ਬਚ ਕੇ ਰਹਿਣ ਮੰਤਰੀ ਸਾਹਿਬ ਸਾਰੇ, ਕਹਿੰਦੇ ਕਿ ਬਾਈ ਤੇ ਨਹੀਂ ਬਾਈ ਚਲੋ ਇਸ ਤਰ੍ਹਾਂ ਦੇ ਨਾਲ ਨਹੀਂ ਹੋਣਾ ਚਾਹੀਦਾ।
ਨਹੀਂ ਨਹੀਂ ਨਹੀਂ, ਬਚ ਕੇ ਬਚ ਕੇ ਬਈ, ਨਹੀਂ ਇਦਾਂ ਦਾ ਕੰਮ ਨਾ ਜਾਵੇ
ਕੋਈ ਵੀ ਹੈ, ਚਾਹੇ ਕੋਈ ਲੀਡਰ ਵੱਡਾ, ਕੋਈ ਛੋਟਾ ਜਾਂ ਕੋਈ ਆਮ ਲੋਕ ਹੈ, ਇਸ ਤਰ੍ਹਾਂ ਦੇ ਨਾਲ ਨਹੀਂ ਹੋਣਾ ਚਾਹੀਦਾ। ਉੱਪਰਲੇ ਪਾਸੇ ਮਲੂਕ ਜੀ ਕਹਿੰਦੇ ਸੀ ਸਾਡੇ ਕਿੱਲਿਆਂ ਲਈ ਵੀ ਇਸੇ ਤਰ੍ਹਾਂ ਦੇ ਨਾਲ ਹੀ ਆ ਹਾਲ ਚਾਲ ਜੀ, ਸਾਰੇ ਕਿਤੇ ਹੈ ਬਾਈ। ਮੈਨੂੰ ਲੱਗਦਾ ਕੋਈ ਟਰੱਕ ਯੂਨੀਅਨ ਨਹੀਂ ਹੋਊ ਇਸ ਤਰ੍ਹਾਂ ਦੇ ਨਾਲ। ਕੁਲਵੰਤ ਸਿੰਘ ਜੀ ਇਹ ਕਹਿੰਦੇ ਕਿ ਜਦੋਂ ਟਰੱਕ ਯੂਨੀਅਨ ਬਰਖਾਸਤ ਨੇ ਜੀ, ਫਿਰ ਪ੍ਰਧਾਨ ਕਿਵੇਂ ਬਣਦੇ ਆ ਜੀ, ਕਹਿੰਦੇ ਕਿ ਬਾਈ ਇਹਦੇ ਉੱਤੇ ਆਪਾਂ ਗੱਲਬਾਤ ਵੈਸੇ ਕੀਤੀ ਹੋਈ ਆ।
ਬਸ ਧੱਕੇ ਨਾਲ, ਧੱਕਮ ਧੱਕਾ ਹੀ ਆ।
ਹਾਂ ਬਾਈ, ਧੱਕਮ ਧੱਕਾ ਚੱਲਦਾ
ਪ੍ਰਧਾਨ ਇਹ ਕਿਹੜਾ ਜਾ ਕੇ ਉੱਥੇ ਵੋਟਾਂ ਪਵਾਉਂਦੇ ਨੇ?
ਜੀ।
ਤੇ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਮਤਲਬ ਉਹ ਆਂਹਦੇ ਹੁੰਦੇ ਨਾ ਸੂਤ ਨਾ ਪਤਾਨ ਤੇ ਜੁਲਾਹੇ ਨਾਲ ਠੇਂਗੋ ਠੇਂਗੀ।
ਜੀ।
ਵੈਸੇ ਚਲੋ ਇਹ ਪੁਰਾਣੀਆਂ ਕਹਾਵਤਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਆ ਜਾਂਦੀਆਂ, ਜਾਤੀਵਾਦ ਆ ਜਾਂਦੀਆਂ ਨੇ ਜਾਂ ਕਿਸੇ ਕਿੱਤਾ ਵਿਸ਼ੇਸ਼ ਦੇ ਨਾਲ ਜੁੜੇ ਲੋਕ ਜਿਹੜੇ ਆ, ਮਾਫ ਕਰਨਾ। ਅੱਛਾ, ਹੁਣ ਗੱਲ ਇਹ ਆ ਕਿ ਜੇ ਮੰਨ ਲਓ ਕੋਈ ਤਨਖਾਹ ਨਹੀਂ ਲੱਗਦੀ ਪ੍ਰਧਾਨ ਨੂੰ, ਕੋਈ ਭੱਤਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਸਰਕਾਰੀ ਗੱਡੀ ਨਹੀਂ ਮਿਲਦੀ, ਤੇ ਜਾ ਕੇ ਸਿਰ ਕਿਉਂ ਫਸਾਉਂਦੇ ਨੇ? ਤੁਸੀਂ ਸੋਚ ਕੇ ਤੇ ਵੇਖੋ।
ਗੱਲ ਤਾਂ ਠੀਕ ਹੈ।
ਇੱਥੇ ਵੀ ਇੱਕ ਵਿਧੀ ਕੋਈ ਠੇਕੇਦਾਰ ਆ, ਉਹਦਾ ਨਾਂ ਆਉਂਦਾ, ਉਹ ਆਪਰੇਟਰ ਰੋਂਦੇ ਆ ਕਿ ਉਹ ਹਰੇਕ ਨਾਲ ਸੈਟਿੰਗ ਕਰ ਜਾਂਦਾ ਕੋਈ ਇਸ ਤਰ੍ਹਾਂ ਦਾ ਕੋਈ ਠੇਕੇਦਾਰ ਆ।
ਹਾਂ, ਉਹ ਕੋਈ ਬਦਨਾਮੀ ਖੱਟਣ ਵਾਸਤੇ ਥੋੜ੍ਹਾ ਜਾ ਕੇ ਪ੍ਰਧਾਨਗੀ ਲਏਗਾ।
ਕਥਿਤ ਤੌਰ ਤੇ ਉਹ ਜਦੋਂ ਇਹ ਲੜੇ ਆ ਤਾਂ ਆਪਰੇਟਰਸ ਨੇ ਦੋਸ਼ ਵੀ ਲਾਇਆ ਸੀਗਾ। ਤੋ ਇਹ ਆ ਬਈ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੋਣੀਆਂ ਚਾਹੀਦੀਆਂ, ਠੀਕ ਹੋਣ, ਠੀਕ ਢੰਗ ਨਾਲ ਚੱਲਣ ਦਿਓ ਉਹਨਾਂ ਨੂੰ। ਜੇ ਨਹੀਂ ਤੇ ਉਹ ਚੱਲ ਕਿਵੇਂ ਰਹੀਆਂ ਯੂਨੀਅਨਾਂ? ਫਿਰ ਇਹ ਸੋਚਣ ਦਾ ਵਿਸ਼ਾ ਤੇ ਤੁਹਾਡੇ ਲੋਕ ਵਿੱਚ ਕਿਉਂ ਬੈਠੇ ਜਦੋਂ ਡੀ ਨੋਟੀਫਾਈਡ ਹੈ? ਜੇ ਨੋਟੀਫਾਈਡ ਹੀ ਨਹੀਂ ਤੇ ਤੁਹਾਡੇ ਬੰਦੇ ਜਾ ਕੇ ਉੱਥੇ ਕੰਮ ਕੀ ਹਾਸਲ ਕਰਨ ਨੂੰ ਕਰ ਰਹੇ ਨੇ?
ਦੇਖ ਲਓ ਕਮਾਲ ਕਮਾਲ ਦੀਆਂ ਗੱਲਾਂ। MLA ਸਾਹਿਬ ਇੱਕ ਪਾਸੇ ਕਹਿੰਦੇ ਕਿ ਬਾਈ ਵਿਹਲੜਾ ਇਹ ਧਰਨੇ ਲਾਉਣ ਲੱਗ ਜਾਂਦੇ ਜਾਂ ਕਹ ਲਓ ਡਿਫਾਲਟਰ ਬੰਦੇ ਆਪ ਹੀ ਜਾ ਕੇ ਧਰਨੇ ਤੇ ਬਹਿ ਗਏ
ਅੱਛਾ, ਕਮਾਲ ਦੀ ਗੱਲ ਹੈ, ਜਿਹਦਾ ਜ਼ਿਕਰ ਆਉਂਦਾ ਨਾ ਗੁਰਦਾਸ ਦਾ, ਇਹ ਮੁੱਕਰ ਗਿਆ, ਕਹਿੰਦਾ ਮੇਰੀ ਤੇ ਵਿਧਾਇਕ ਦੇ ਨਾਲ ਕੋਈ ਨੇੜਤਾ ਹੀ ਨਹੀਂ, ਜਦੋਂ ਇਹ ਰੌਲੇ ਪਏ।
ਜੀ। ਜੀ
ਅੱਛਾ, ਉਹ ਇੱਕ ਆਪਰੇਟਰ ਨੇ ਵੀਡੀਓ ਕੱਢ ਕੇ ਦਿਖਾ ਦਿੱਤੀ, ਇਹਦਾ ਮੁੰਡਾ ਵੀ ਨਚਾਰ ਹੀ ਹੈ ਨਾ, ਗਵੰਤਰੀ ਹੈ ਖੁਨੀ ਇਹਦਾ ਮਾਸਟਰ ਦਾ, ਤੇ ਉਹ ਗੁਰਦਾਸ ਦੇ ਨਾਲ ਭੰਗੜੇ ਪਿਆ ਪਾਉਂਦਾ ਹੈ।
ਜੀ।
ਉਹ ਵੀਡੀਓ ਦਿਖਾਤੀ, ਉਹਨੇ ਕਿਹਾ ਇਹ ਵੇਖ ਲਓ ਇਹ ਬੰਦੇ ਕਿੰਨੇ ਕੁ ਸੱਚ ਬੋਲਦੇ ਪਏ ਨੇ।
ਅੱਛਾ,
ਨਹੀਂ
ਨਹੀਂ ਹਾਂ ਦੱਸ ਬਾਈ, ਹੁਣ ਇੱਥੇ ਦੱਸ ਕਿਹੜੀ ਤੇਰੀ ਅੰਗਲੀ ਸੰਗਲੀ ਅੜਦੀ ਸੀ, ਦੱਸ ਦਿਓ ਵੀ ਸਾਨੂੰ।
ਵੀ ਭੰਗੜਾ MLA ਦਾ ਮੁੰਡਾ ਤੁਹਾਡੇ ਨਾਲ ਭੰਗੜਾ ਪਾਈ ਜਾਂਦਾ, ਉਹਨੂੰ ਕੀ ਉਹ ਸੁੱਖਾ ਪੀ ਕੇ ਆਇਆ ਵੀ ਹਰੇਕ ਨਾਲ ਭੰਗੜਾ ਹੀ ਪਾਈ ਜਾਂਦਾ ਸੜਕ ਤੇ ਖਲੋ ਕੇ?
ਕਮਾਲ ਹੋ ਗਈ ਹੈ।
ਜੀ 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 ਪਰ ਇਸ ਮਾਮਲੇ 'ਚ ਮਿੰਟੂ ਜੀ, MLA ਸਾਹਿਬ ਨੇ ਕੋਈ ਫੋਨ ਨਹੀਂ ਚੁੱਕਿਆ, ਕਈ ਫੋਨ ਮੈਂ ਲਾਏ ਵੀ ਉਹਨਾਂ ਨੂੰ।
ਚਲੋ ਦੁਬਾਰਾ ਆ ਜਾਏਗਾ, ਅਸੀਂ ਅਪਡੇਟ ਕਰ ਦੇਵਾਂਗੇ।
ਪਰ ਹਾਂ, ਜੇ ਉਹਨਾਂ ਦਾ ਕੋਈ ਪੱਖ ਆਇਆ, ਕੋਈ ਗੱਲ ਕਹਿਣ
ਕੀ ਕਹਿਣਾ, ਕਿਸੇ ਵੀ ਬੰਦੇ ਦਾ ਕੋਈ ਕਿਸੇ ਤਰ੍ਹਾਂ ਦਾ ਪੱਖ ਆਏਗਾ, ਅਸੀਂ ਅਪਡੇਟ ਕਰ ਦੇਵਾਂਗੇ।
ਜੀ ਹਾਂ, ਜਾਂ ਕੋਈ ਚਾਹੁੰਦਾ ਹੋਵੇ ਤਾਂ ਬਾਈ ਜ਼ਰੂਰ ਸਾਡੇ ਨਾਲ ਸੰਪਰਕ ਕਰ ਲਿਓ, ਅਸੀਂ ਉਹਨਾਂ ਦੀ ਜਿਹੜੀ ਵੀ ਕੋਈ ਜੇ ਕੋਈ ਗੱਲਬਾਤ ਕਹਿਣਾ ਚਾਹੁੰਦੇ ਤਾਂ ਉਹ ਰੱਖ ਦਿਆਂਗੇ ਨਾਲ ਦੀ ਨਾਲ। ਇਧਰਲੇ ਪਾਸੇ ਤੋਂ ਰਣਜੀਤ ਧੂਰਾ ਮਿੰਟੂ ਜੀ, ਕਮੈਂਟ ਲੈ ਹੀ ਲਈਏ, ਫਿਰ ਆਪਾਂ ਅੱਗੇ ਵੱਲ ਨੂੰ ਚੱਲਦੇ ਹਾਂ। ਕਹਿੰਦੇ ਜੀ ਮਾਨ ਸਾਹਿਬ ਦੇ ਮਾਤਾ ਜੀ ਅੱਜ ਆਏ, ਕਹਿੰਦੇ ਕਿ ਫਿਰੋਜ਼ਪੁਰ ਦੇ ਵਿੱਚ, ਕਹਿੰਦੇ ਕਿ ਬਾਈ ਪਤਾ ਨਹੀਂ ਕੀ ਕਰਦੇ ਫਿਰਦੇ ਮਾਤਾ ਜੀ। ਮਾਤਾ ਜੀ ਹੋ ਸਕਦਾ ਪ੍ਰਚਾਰ ਪ੍ਰਚੂਰ ਕਰਦੇ ਫਿਰਦੇ ਹੁਣ ਬਾਈ, ਹੁਣ ਆਪਾਂ ਨੂੰ ਕੀ ਪਤਾ ਇਹਦੇ ਵਿੱਚ।
ਕੋਈ ਪਤਾ ਨਹੀਂ, ਉਹ ਪਟਿਆਲੇ ਤੇ ਇੱਕ ਵਾਰੀ ਦਾਰੂ ਚੜਾਉਣੀ ਚਲੇ ਗਏ ਸਨ
ਜੀ,
ਤੇ ਇੱਥੇ ਪਤਾ ਨਹੀਂ ਹੁਣ ਕੋਈ ਸੁੱਖ ਨਾ ਲਾਉਂਦੇ, ਹੁਣ ਕੋਈ ਇੱਧਰ ਇਦਾਂ ਦਾ ਕੋਈ ਕੰਮ ਨਾ ਹੋਵੇ ਤੇ ਗੱਲ ਪਤਾ ਨਹੀਂ ਹੈ ਬਈ।
ਇਹ ਵੀ ਸਰ
ਪ੍ਰਚਾਰ ਵੀ ਹੁਣ ਕਰਨਗੇ ਮਾਨ ਸਾਹਿਬ ਦੇ ਸਾਰੇ ਜੀ ਪ੍ਰਚਾਰ ਕਰਨਗੇ। ਡਾਕਟਰਨੀ ਸਾਹਿਬਾ ਤੇ ਸ਼ਾਇਦ ਹਾਲੇ ਨਾ ਪ੍ਰਚਾਰ ਚ ਉਤਰਨ, ਇਹ ਭੈਣ ਜੀ ਤੇ ਮਾਤਾ ਜੀ ਤੇ ਫਿਰ ਪ੍ਰਚਾਰ ਚ ਉਤਰ ਹੀ ਪੈਂਦੇ ਹੁੰਦੇ, ਤੁਹਾਨੂੰ ਪਤਾ ਹੈ। ਤੇ ਮਤਲਬ ਕਿ ਉਹ ਪੁਰਾਣੇ ਘਰ ਦੀਆਂ ਹੁਣ ਉਹ ਫੋਟੋ ਵਾਲੀ ਗੱਲ ਤੇ ਕੀ ਕਰਨੀ, ਉਹ ਤੇ ਚਲੋ ਸਾਰੇ ਸੰਸਾਰ ਚ ਆਈ ਗਈ ਆ। ਪੁਰਾਣੇ ਘਰ ਦੇ ਵਿੱਚ ਜਾ ਕੇ ਇੰਟਰਵਿਊ ਤੇ ਰੋਟੀ ਪਾਣੀ, ਇੱਥੇ ਮੈਂ ਪਾਣੀ ਲਾਉਂਦਾ ਰਿਹਾ, ਇੱਥੇ ਫਲਾਂ ਫਲਾਂ ਫਲਾਂ, ਉਹ ਸਾਰੀਆਂ ਗੱਲਾਂ ਹੁਣ ਸ਼ਾਇਦ ਫਿਰ ਦੁਹਰਾਈਆਂ ਜਾਣਗੀਆਂ ਕਿ ਮੈਂ ਪਟੇ ਨੂੰ ਬਰੋਜ਼ੇ ਲਾਏ, ਆਹ ਕੀਤਾ, ਉਹ ਕੀਤਾ, ਉਹ ਕੀਤਾ। ਬਈ ਹੁਣ ਜਿਹੜਾ ਮੱਖਣ ਲੱਗ ਰਿਹਾ ਸਭ ਨੂੰ ਪਤਾ ਹੀ ਹੈ।
ਹਾਂ ਜੀ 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 ਚਲੋ ਇਹਦੇ ਨਾਲ ਆਪਾਂ ਅੱਗੇ ਵੱਲ ਨੂੰ ਗੱਲ ਤੋਰ ਲਈਏ।
ਜਦੋਂ ਸਾਨੂੰ ਕੋਈ ਪਤਾ ਹੀ ਨਹੀਂ, ਹੁਣ ਮੈਂ ਕੀ ਕਵਾਂ ਵੀ ਮਾਤਾ ਜੀ ਆਏ ਆ, ਕਾਹਦੇ ਲਈ ਆਏ ਆ?
ਗੱਲ ਠੀਕ ਹੈ।
ਹੋ ਸਕਦਾ ਮੈਂ ਤੁਹਾਨੂੰ ਦੱਸਿਆ ਕਿਤੇ
ਨਹੀਂ, ਉਹ ਤਾਂ ਜੇ ਤਾਂ ਮੈਂ ਤੁਹਾਨੂੰ ਦੂਜੀ ਵੀਡੀਓ ਵੀ ਦਿਖਾ ਦਿੰਦਾ ਵੀ ਮਾਤਾ ਜੀ ਦੁਕਾਨ ਦੇ ਵਿੱਚ ਗਏ ਸੀਗੇ ਉੱਥੇ, ਚਲੋ ਪਰਸ ਪੁਰਸ ਸੀ, ਤੁਸੀਂ ਦੱਸ ਦਿੰਦੇ ਕਿ ਬਾਈ ਕੋਈ ਨਾ ਕੋਈ ਸਮਾਨ ਸਮੂਨ ਲੈਣ ਗਏ ਆ। ਹੁਣ ਇੱਥੇ ਆਪਾਂ ਕਹਿ ਵੀ ਕੀ ਸਕਦੇ ਹਾਂ ਆਪਾਂ।
ਹੋ ਸਕਦਾ, ਆਪਾਂ ਕੀ ਕਹਿ ਸਕਦੇ ਹਾਂ। ਉਹ ਤੇ ਹੁਣ ਇਸ ਵੇਲੇ ਜਿੱਦਾਂ ਕਹਿ ਲਓ ਰਾਜਮਾਤਾ ਬਣੇ ਨੇ ਤੇ ਜਿਹੜਾ ਹਿਸਾਬ ਕਿਤਾਬ ਚੱਲਦਾ, ਜਿਵੇਂ ਫਸਟ ਲੇਡੀ ਹੁੰਦੀ ਹੈ ਇੱਕ ਰਾਜਮਾਤਾ, ਤੇ ਉਹ ਹਿਸਾਬ ਕਿਤਾਬ ਚੱਲਦਾ ਜੀ।
ਚਲੋ ਕੋਈ ਨਹੀਂ, ਮੌਕਾ ਦਿੱਤਾ ਪੰਜਾਬੀਆਂ ਨੂੰ, ਹੁਣ ਮੌਕਾ, ਹਾਂ ਮੌਕਾ ਦਿੱਤਾ ਹੋਇਆ ਤਾਂ ਬਾਈ ਮੌਕੇ ਦਾ ਆਨੰਦ
ਬਰਦਾਸ਼ਤ ਕਰੋ ਜੀ। ਹਾਂ ਚਲੋ ਕੋਈ ਨਹੀਂ, ਹਰੇਕ ਦਾ ਅਧਿਕਾਰ ਹੈ ਘੁੰਮਣਾ ਫਿਰਨਾ, ਆਪਾਂ ਕਿਵੇਂ ਕਿਸੇ ਨੂੰ ਰੋਕ ਸਕਦੇ?
ਨਹੀਂ ਰੋਕ ਸਕਦੇ।
ਅਸੀਂ ਕੋਈ ਜੇਲਰ ਆ ਵੀ ਉਹਨਾਂ ਨੂੰ ਕਹਿ ਦਈਏ ਕਿ ਬਈ ਹਾਊਸ ਅਰੈਸਟ ਹੋ ਗਏ ਹੋ ਤੁਸੀਂ।
ਜੀ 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 ਇੱਧਰੋਂ ਗਗਨਦੀਪ ਸਿੰਘ ਆ ਜੀ, ਕਹਿੰਦੇ ਕਿ ਕੈਲੀਫੋਰਨੀਆ ਦੇ ਵਿੱਚ ਨਾਲੇ ਟਰੱਕ ਚਲਾਈ ਇਹਨੇ, ਨਾਲੇ ਤੁਹਾਡਾ ਪ੍ਰੋਗਰਾਮ ਸੁਣੀ ਇਹਨੇ, ਪੂਰੇ ਸ਼ੋਅ ਦਾ ਆਨੰਦ ਆ ਰਿਹਾ ਜੀ। ਚਲੋ ਧੰਨਵਾਦ ਤੁਹਾਡਾ ਜੀ।